Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ, ਤੁਹਾਨੂੰ ਇੱਕ ਆਪਾਂ ਆਪਣੇ Singh Dairy Farm ਤੋਂ ਹੀ ਬਹੁਤ ਵਧੀਆ ਮੱਝ ਵਿਖਾਉਂਦੇ ਆ। ਜੇ ਪਿਓ ਦੀ ਗੱਲ ਕਰੀਏ ਤੇ ਇਹ Yograj ਬੁੱਲ ਦੀ ਧੀ ਆ ਤੇ ਇਹ ਕਿੰਨਵੇਂ ਸੂਏ ਆ, ਇਹਨੇ ਕਿਹੋ ਜਿਹੀ ਪ੍ਰੋਜਨੀ ਦਿੱਤੀ, ਤੁਹਾਨੂੰ ਇਹਦੇ ਵਿੱਚ ਵੀਡੀਓ ਵਿੱਚ ਸਾਰੀ ਜਾਣਕਾਰੀ ਦਿੰਦੇ ਆ ਤੇ ਇਹਨੇ ਆਪਾਂ ਨੂੰ ਕਿੰਨਾ ਦੁੱਧ ਦਿੱਤਾ, ਇਹਦੇ ਬਾਰੇ ਵੀ ਜਾਣਕਾਰੀ ਦਿੰਦੇ ਆ। ਪਰ ਇਸ ਤੋਂ ਪਹਿਲਾਂ ਆਪਣੇ ਚੈਨਲ ਨੂੰ ਜਿਹੜੇ ਵੀਰ ਨਵੇਂ ਜੁੜੇ ਆ ਪੇਜ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਤੁਹਾਨੂੰ ਇਹ ਪ੍ਰੋਪਰ ਜਾਣਕਾਰੀ ਮੱਝ ਦੀ ਦਿੰਦੇ ਆ ਵੀ ਇਹਨੇ ਆਪਣੇ ਕੋਲ ਕਿੰਨਾ ਦੁੱਧ ਦਿੱਤਾ ਇਹਨੇ। ਇਹ ਆਪਣੇ ਕੋਲ ਮੱਝ ਚੌਥੇ ਸੂਏ ਦੇ ਵਿੱਚ ਆ, Yograj ਬੁੱਲ ਦੀ ਧੀ ਆ ਇਹ, ਬੁੱਢਾ ਸਾਹਣੇ। ਇਹਨੇ ਆਪਣੇ ਕੋਲ ਲੈਬ ਚਵਾਈ ਦੇ ਵਿੱਚ 17 ਕਿਲੋ ਦੁੱਧ ਦਿੱਤਾ ਆ ਤੇ ਇਹਨੇ ਇਸ ਤੋਂ ਪਹਿਲਾਂ ਇਹ ਤਿੰਨ ਬੱਚਿਆਂ ਨੂੰ ਜਨਮ ਦਿੱਤਾ ਨੇ, ਉਹ ਵੀ ਟੌਪ ਕਲਾਸ ਦੇ ਬੱਚੇ ਸੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਇਹਨੇ nawab ਦੀ ਧੀ ਨੂੰ ਜਨਮ ਦਿੱਤਾ, ਵੀ ਜਿਹੜੀ ਕੋਈ ਬੜੀ ਖਾਸ ਨਹੀਂ ਮੈਂ ਉਹਨੂੰ ਝੋਟੀ ਨੂੰ ਮੰਨਦਾ ਹੈਗਾ nawab ਵਾਲੀ ਨੂੰ। ਉਹਨੇ ਦੁੱਧ ਆਪਣੇ ਕੋਲ 13 ਕਿਲੋ 330 ਗ੍ਰਾਮ ਤੋਂ ਬਾਅਦ ਟੱਪੀ ਨਹੀਂ ਉਹ। ਮੈਨੂੰ ਉਮੀਦ ਸੀ ਵੀ ਆਪਾਂ ਚੰਗਾ ਦੁੱਧ ਕਰੂਗੀ, ਪਰ ਇਹ ਮੱਝ ਨੇ ਪਹਿਲੇ ਸੂਏ ਆਪਣੇ ਕੋਲ 16 ਕਿਲੋ ਦੁੱਧ ਚਵਾਇਆ। ਪਹਿਲੇ ਸੂਏ 2.75 ਸਾਲ ਦੀ ਸੂ ਕੇ ਇਹਨੇ 16 ਕਿਲੋ ਦੁੱਧ ਆਪਣੇ ਕੋਲ ਘਰੇ ਦਿੱਤਾ ਆ, ਪਰ ਇਹ ਧੀ ਨੇ 3 ਸਾਲ ਤੋਂ ਉੱਪਰ ਸੂ ਕੇ nawab ਵਾਲੀ ਨੇ ਦੁੱਧ ਨਹੀਂ ਦਿੱਤਾ ਦੁੱਧ ਇਹਨੇ, 13 ਕਿਲੋ 330 ਗ੍ਰਾਮ ਦੀ ਰਹਿ ਗਈ ਉਹ। ਤੇ ਉਸ ਤੋਂ ਬਾਅਦ ਜਦ ਬੱਚਾ ਸੀ, ਮੈਂ ਕੱਟਾ ਸੀ ਗੋਲਡਨ ਸਟਾਰ ਦਾ, ਉਹ ਵੀ ਬਹੁਤ ਸ਼ਾਨਦਾਰ ਕੱਟਾ ਸੀ, ਉਹ ਆਪਾਂ ਚੰਗਾ ਛੋਟੀ ਉਮਰ ਦੇ ਵਿੱਚ ਸੇਲ ਕਰਤਾ ਸੀ ਚੰਗੇ ਰੁਪਈਆਂ ਦੇ ਵਿੱਚ। ਤੇ ਪਿਛਲੇ ਸੂਏ ਮਗਰ ਇਹਦੇ ਜੇ ਗੱਲ ਕਰੀਏ ਤਾਂ ਲక్ష్ਮੀ ਡੇਅਰੀ ਫਾਰਮ ਦੇ Sikander ਬੁੱਲ ਦੀ ਧੀ ਆ, ਜੋ ਕਿ ਬਹੁਤ ਸ਼ਾਨਦਾਰ ਨਾਗ ਬੁੱਲ ਤਾਂ ਲੱਗਾ ਉਹ ਵੀ LDF ਵਾਲੇ ਦਾ। ਇਸ ਬਾਰੇ ਤੋਂ ਬਹੁਤ ਚੰਗੀਆਂ ਉਮੀਦਾਂ ਨੇ ਚੰਗੇ ਦੁੱਧ ਦੀਆਂ। ਤੁਸੀਂ ਲੇਵੇ ਦੀ, ਹਵਾਨੇ ਦੀ ਇਹਦੀ ਵੇਖ ਸਕਦੇ ਹੋ ਵੀ Yograj ਬੁੱਲ ਦੀ ਵੀ ਬਹੁਤ ਸ਼ਾਨਦਾਰ ਪ੍ਰੋਜਨੀ ਆ। ਥਣਾਂ ਦੀ ਦੂਰੀ ਵੇਖ ਸਕਦੇ ਹੋ, ਹਵਾਨਾ ਵੇਖ ਸਕਦੇ ਹੋ, ਬਹੁਤ ਵਧੀਆ ਅਡਰ ਤਿਆਰ ਕਰਦੀ ਹੈ, ਪਰ ਸੂਣ ਤੋਂ ਪਹਿਲਾਂ ਅਡਰ ਤਿਆਰ ਨਹੀਂ ਕਰਦੀ ਗੀ। ਇਹ ਕਿ ਪਹਿਲੀ ਵਾਰ ਹੀ ਆਏ ਨੇ ਵੀ ਲੇਵਾ ਐਤਕੀਂ ਕੱਢਿਆ, ਨਹੀਂ ਲੇਵਾ ਨਹੀਂ ਬਣਾਉਂਦੀ ਇਹ, ਸੂਣ ਤੋਂ ਬਾਅਦ ਲੇਵਾ ਬਣਾਉਂਦੀ ਹੈ। ਜਿਵੇਂ ਜਿਵੇਂ ਮੰਨ ਲਓ ਸੂਈ ਦਿਨ ਹੋਈ ਜਾਣਗੇ, ਉਵੇਂ ਉਵੇਂ ਇਹ ਲੇਵਾ ਤਿਆਰ ਕਰੀ ਜਾਂਦੀ ਹੈ। ਵੀ ਤੁਸੀਂ ਵੇਖ ਸਕਦੇ ਹੋ ਬੈਕ ਤੋਂ ਇਹ ਚੌੜਾਈ ਚੌੜਾਈ ਇਹਦੀ ਪੂਰੀ ਜ਼ਿਆਦੀ ਆ। ਅਗਲੇ ਪਾਸੇ ਪਿੱਛੋਂ ਖੜ੍ਹ ਜੀ, ਅੱਗੋਂ ਮੱਝ ਬਿਲਕੁਲ ਨਹੀਂ ਦਿਸਦੀ ਗੀ। ਵੀ ਪੁੜੇ ਪਿੱਠ ਪੁੜੇ ਦੀ ਚੌੜਾਈ ਬਹੁਤ ਜ਼ਿਆਦੀ ਆ। ਇੰਨੀ ਚੌੜਾਈ ਆਮ ਹੀ ਪਸ਼ੂਆਂ ਦੀ ਬਹੁਤ ਘੱਟ ਆਉਂਦੀ ਆ। ਕੁਦਰਤ ਮਾਂ ਵੀ ਇਹਦੀ ਚੰਗੀ ਸੀ, ਉਹ ਵੀ ਹਰਿਆਣੇ ਚੋਂ ਸਾਹਣਾ ਸੀ ਪੰਚਾਇਤੀ ਬੁੱਲ, ਇਹਦੀ ਮਾਂ ਉਹ ਉਸ ਬੁੱਲ ਦੀ ਸੀ।
ਤੇ ਜੇ ਇਹਦੀ ਗੱਲ ਕਰੀਏ, ਆਪ ਇਹ Yograj bull ਦੀ ਧੀ ਹੈ। ਬਸ ਸੂਣ ਦੇ ਦਿਨ ਦੇ ਤਕਰੀਬਨ 1 ਤਰੀਕ ਨੂੰ ਪੂਰੇ ਹੋ ਗਏ ਸੀ, ਅੱਜ 10 ਦਿਨ ਉੱਪਰ ਦੀ ਲੈ ਚੱਲੀ ਆ। ਵੀ ਪਤਾ ਨਹੀਂ ਉੱਪਰ ਦੇ ਲੈਣ ਕਰਕੇ ਲੇਵਾ ਬਣਾ ਲਿਆ, ਨਹੀਂ ਤਾਂ ਐਵੇਂ ਲੇਵਾ ਨਹੀਂ ਤਿਆਰ ਕਰਦੀ ਗੀ, ਸੂਣ ਤੋਂ ਬਾਅਦ ਹੀ ਲੇਵਾ ਕੱਢਦੀ ਹੈ। ਸੂਣ ਮੌਕੇ ਤਾਂ ਲੱਗਦੀ ਵੀ ਇਹਨੇ ਦੁੱਧ ਦੇਣਾ ਹੀ ਨਹੀਂ ਗਾ, ਪਰ ਸੂਣ ਤੋਂ ਬਾਅਦ ਹੌਲੀ ਹੌਲੀ ਦੁੱਧ ਤਿਆਰ ਕਰਦੀ ਹੈ। ਮੂੰਹ ਸਿੰਗ ਕੁਆਲਿਟੀ ਦੀ ਗੱਲ ਕਰੀਏ ਤੇ ਬਹੁਤ ਸ਼ਾਨਦਾਰ ਆ, ਕੁੰਡੇ ਸਿੰਗ ਆ। ਇਸੇ ਪਾਸੋਂ ਫੇਸ ਬਿਊਟੀ ਦੀ ਗੱਲ ਕਰੀਏ ਤੇ ਬਹੁਤ ਸੁੰਦਰ ਮੱਝ ਆ ਵੀ। ਇਹ ਉਮਰ ਲਗਭਗ ਇਹਦੀ 6 ਸਾਲ ਦੇ ਕਰੀਬ ਹੋ ਚੁੱਕੀ ਆ, 6 ਸਵਾ ਸਾਲ ਦੇ ਗੇੜ 'ਚ ਸਾਲ ਦੀ ਸਾਲ ਇਹ ਬੱਚਾ ਦੇ ਰਹੀ ਆ। ਹੈ ਕਿ ਪਹਿਲੀ ਵਾਰੀ ਹੈ ਵੀ ਇਹਨੇ 13 ਮਹੀਨਿਆਂ ਦੇ ਗੇੜ 'ਚ ਸੂਣ ਤੋਂ ਬਾਅਦ ਸੂਣਾ ਜਾ ਕੇ, ਨਹੀਂ ਤਾਂ ਪਹਿਲਾਂ ਇਹ 12 ਮਹੀਨਿਆਂ ਦੇ ਗੇੜ 'ਚ ਬੱਚਾ ਦੁਬਾਰੇ ਦੇ ਦਿੰਦੀ ਹੈ, ਤੇ ਐਤਕੀ ਇੱਕ ਮਹੀਨਾ ਲੇਟ ਆ। nawab ਦੀ ਗੱਲ ਕਰੀਏ, ਉਹਦੀ ਤੁਹਾਨੂੰ ਧੀ ਵਿਖਾਉਂਦੇ ਆ ਦੀ। ਆਹ ਜਿਹੜੀ ਝੋਟੀ ਸਾਹਮਣੇ ਬੱਝੀ ਆ, ਇਹ nawab ਬੁੱਲ ਦੀ ਧੀ ਆ। ਇੰਨੇ ਇਸ ਝੋਟੀ ਨੇ ਆਪਣੇ ਕੋਲ 13 ਕਿਲੋ 330 ਗ੍ਰਾਮ ਵੱਧ ਤੋਂ ਵੱਧ ਦੁੱਧ ਦਿੱਤਾ, ਪਰ ਜਿਹੜੀ ਹੁਣ ਲਗਾਤਾਰ ਚੱਲ ਰਹੀ ਆ ਦੁੱਧ ਤੇ 12 ਕਿਲੋ ਦੇ ਦੁੱਧ 'ਚ ਕਰੀਬ ਦੁੱਧ ਦੇ ਰਹੀ ਹੈ। ਪਰ ਇਹਨੇ Yograj ਵਾਲੀ ਮੱਝ ਨੂੰ ਹਾਈਟ ਲੈਂਥ ਤੇ ਵਧੀਆ ਕੀਤੀ ਆ, ਪਰ ਜੇ ਚਮੜੀ ਦੀ ਬਰੀਕੀਆਂ 'ਚ ਗੱਲ ਕਰੀਏ ਤੇ ਚਮੜੀ ਵਿੱਚ ਉਨੀ ਵਧੀਆ ਨਹੀਂ ਝੋਟੀ nawab ਵਾਲੀ, ਪਰ ਇਹਦੀ ਮਸ਼ਹੂਰੀ ਬਾਹਲੀ ਕਰਤੀ nawab ਦੀ। ਪਰ ਮੇਰੀ ਨਿਗਾਹ ਦੇ ਵਿੱਚ nawab ਬੁੱਲ ਇੰਨਾ ਵੀ ਖਾਸ ਵਧੀਆ ਬੁੱਲ ਨਹੀਂ ਗਾ। ਵੀ ਜਿਹੜੇ ਬੁੱਲ ਨੇ, ਮੰਨ ਲਓ ਵੀ ਮਾਂ ਦੀ ਚਮੜੀ ਮਾਂ ਦੇ ਕੋਲ ਖੜ੍ਹੀ ਇਹਦੀ ਤੇ ਇਹਦੀ ਪ੍ਰੋਜਨੀ ਵੇਖ ਲਓ, ਜ਼ਮੀਨ ਅਸਮਾਨ ਦਾ ਫਰਕ ਹੈ ਵੀ ਬਿਲਕੁਲ ਵੀ ਨਹੀਂ ਗਾ। ਸਿੰਗ ਕੁਆਲਿਟੀ ਦੀ ਗੱਲ ਕਰੀਏ, ਸਿੰਗ ਕੁਆਲਿਟੀ ਵੀ ਨਹੀਂ ਕੋਈ ਬਾਹਲੀ ਚੰਗੀ ਨਹੀਂ, ਸਿੰਗ ਕੁੰਡੇ ਜ਼ਰੂਰ ਹੈਗੇ ਆ, ਪਰ ਦੁੱਧ ਨੇ 13 ਕਿਲੋ 330 ਗ੍ਰਾਮ ਨੂੰ ਐ ਸੀ ਵੀ ਇਹ ਮਾਂ ਨੂੰ 1 ਕਿਲੋ ਖੰਡ ਵੱਧ ਹੀ ਦਊਗੀ, ਪਰ ਮਾਂ ਨਾਲੋਂ ਘੱਟ ਗਈ ਆ। ਤੇ ਦੂਸਰੇ ਬੱਚੇ ਦੀ ਗੱਲ ਕਰੀਏ, ਆ ਬੈਕ ਸਾਈਡ ਤੇ ਝੋਟੀ ਦੀ ਮੂੰਹ ਚੱਕ ਰਹੀ ਤਾਂ ਉੱਪਰ ਨੂੰ, ਤੇ ਵੇਖ ਸਕਦੇ ਹੋ, ਇਹ Sikander ਬੁੱਲ ਦੀ ਧੀ ਆ। ਇਹ ਵੀ ਉਸੇ ਆਪਣੀ ਉਸੇ ਮੱਝ ਦੀ ਧੀ ਦੀ ਧੀ ਆ, Yograj ਵਾਲੇ ਦੀ। ਬਹੁਤ ਵਧੀਆ ਕੱਟੀ ਆ ਇਹ ਵੀ ਉਹਦੀ ਮਾਂ ਵਾਂਗੂ ਬਿਲਕੁਲ ਸੋ ਇਹ nawab ਵਾਲੀ ਨਾਲੋਂ Sikander ਦਾ Result ਮੈਨੂੰ ਵਧੀਆ ਲੱਗਿਆ nawab ਨਾਲੋਂ। nawab ਦੀਆਂ ਝੋਟੀਆਂ ਦੋ ਤੇ ਇੱਕ ਦੋ ਵਿਖਾਈਆਂ, ਪਰ ਉਵੇਂ ਨਹੀਂ ਵਿਖਾਈਆਂ ਜਿਵੇਂ ਵਿਖਾਉਣੀਆਂ ਚਾਹੀਦੀਆਂ ਸੀ। ਤੇ Sikander ਦੀਆਂ ਝੋਟੀਆਂ ਵੀ ਕਾਫੀ ਦੁੱਧ ਤੇ ਲੋਕਾਂ ਨੇ ਵਿਖਾਈਆਂ ਆ, ਚੰਗੇ ਦੁੱਧ ਤੇ। ਬਾਕੀ ਇਹਦੇ ਪਿੱਠ ਪੁੱਠ ਦੀ ਕੁਆਲਿਟੀ ਵੇਖ ਸਕਦੇ ਹੋ, ਬਹੁਤ ਸ਼ਾਨਦਾਰ ਆ Sikander ਬੁੱਲ ਦੀ ਧੀ ਦੀ। ਬਾਕੀ ਥਣਾਂ ਦੀ ਜੇ ਦੂਰੀ ਦੀ ਗੱਲ ਕਰੀਏ, ਤੁਹਾਨੂੰ ਥਣ ਜੇਵਾ ਲੌਟੀ ਵਿਖਾਉਂਦੇ ਆ। ਥਣਾਂ ਦੀ ਸਪੇਸ ਦੂਰੀ ਬਹੁਤ ਚੰਗੀ ਆ। ਇਸ ਵਾਰ ਇਹਦੇ ਨਾਗ ਦੇ ਸੀਮਨ ਤੋਂ ਕੀ ਬੱਚਾ ਆਉਂਦਾ, ਉਹ ਤੁਹਾਨੂੰ ਇਹਦੇ ਸੂਣ ਮੌਕੇ ਫਿਰ ਵੀਡੀਓ ਬਣਾ ਕੇ ਦੱਸਾਂਗੇ। ਤੇ ਉਮੀਦ ਆ ਵੀ ਅੱਜ ਇਹਨੇ 10 ਤਰੀਕ ਪਹਿਲਾ ਮਹੀਨਾ 2024 ਹੋ ਗਈ ਅੱਜ, ਤੇ ਦਿਨ ਉਮੀਦ ਆ ਵੀ ਅੱਜ ਇਹ ਸੂ ਸਕਦੀ ਆ।
ਤੇ ਪਿੱਠ ਮਤਲਬ ਦੇਖ ਸਕਦੇ ਵੀ ਇਹਨੇ ਪੂਰੇ ਪਰ ਢਾਲ ਲਏ ਆ, ਥਣਾਂ ਦੀ ਦੂਰੀ। ਵੈਸੇ ਇਸ ਬਾਰੇ ਤੋਂ ਦੁੱਧ ਤੋਂ ਚੰਗੀ ਉਮੀਦ ਆ। ਜੇ ਚੰਗੇ ਦੁੱਧ ਚੱਲੀ ਤੇ ਇਹਦੀ ਲਾਈਵ ਚਵਾਈ ਵੀ ਕਰਵਾਵਾਂਗੇ ਉਹ nawab ਵਾਲੀ ਝੋਟੀ ਦੀ। ਜੇ ਤੁਸੀਂ ਆਖੋਗੇ ਤਾਂ ਤੁਹਾਨੂੰ ਦੁੱਧ ਚੋ ਕੇ ਵੀ ਵਿਖਾ ਦਾਂਗੇ, ਕਿਉਂਕਿ 9 ਕਿਲੋ ਖੁਰਾਕ ਦੇ ਉੱਤੇ ਉਹਨੇ 13 ਕਿਲੋ 330 ਗ੍ਰਾਮ ਦੁੱਧ ਦਿੱਤਾ, 8 ਕਿਲੋ ਫੀਡ ਦੇ ਉੱਤੇ ਇਹਨੇ 16 ਕਿਲੋ ਦੁੱਧ ਦਿੱਤਾ। ਆਪਾਂ ਤਿੰਨੇ ਸੂਏ 8 ਕਿਲੋ ਖੁਰਾਕ ਤੋਂ ਚੋਇਆ, ਪਰ ਐਤਕੀ ਆਪਾਂ ਨੂੰ ਖੁਰਾਕ ਵੱਧ ਪਾ ਕੇ ਤੇ ਚੋ ਕੇ ਵੇਖਾਂਗੇ ਕਿੰਨਾ ਦੁੱਧ ਕੱਢਦੀ ਹੈ। ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦੇਣੇ ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਕਰਨਾ। ਧੰਨਵਾਦ ਜੀ।